ਦੇਖੋ ਦੇਖੋ ਜਿਹੜਾ ਸਾਡਾ ਅੱਜ ਦਾ ਦੇਸ਼ ਵਿਆਪੀ ਟਰੈਕਟਰ ਮਾਰਚ ਹੈਗਾ ਇਹ ਕਿਸਾਨ ਮਜ਼ਦੂਰ ਮੋਰਚਾ ਤੇ ਐਸ ਕੇ ਐਮ ਐਨ ਪੀ ਵੱਲੋਂ ਸੀਗਾ ਅੱਜ ਦੇਸ਼ ਲੈਵਲ ਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਅਸੀਂ ਟਰੈਕਟਰ ਮਾਰਚ ਕਰ ਰਹੇ ਹਾਂ ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਨਾ ਨਰੇਗਾ 200 ਦਿਨ ਉਹਦੀ ਚੰਗੀ ਦਿਹਾੜੀ ਲਖੀਮਪੁਰ ਖੇਰੀ ਦਾ ਇਨਸਾਫ ਕਿਸਾਨਾਂ ਤੋਂ ਸਾਰੇ ਕੇਸ ਵਾਪਸ ਲੈਣਾ ਸ਼ਹੀਦਾਂ ਨੂੰ ਮੁਆਵਜ਼ਾ WTO ਤੋਂ ਤਾਂ ਭਰਤ ਬਾਹਰ ਆਵੇ ਤੇ ਫਸਲੀ ਬੀਮਾ ਯੋਜਨਾ ਮੰਗਾ ਸੀਗੀਆਂ ਸਾਡੀਆਂ ਦੂਸਰਾ ਅੱਜ ਦਾ ਦੇਣੀ ਸੀ 15 ਅਗਸਤ ਦਾ ਕਿਉਂ ਚੁਣਿਆ ਕਿਉਂਕਿ 1947 ਵਿੱਚ ਅਸੀਂ ਇੰਗਲੈਂਡਾਂ ਨੂੰ ਲੜਾਈ ਲੜ ਕੇ ਇਸ ਮੁਲਕ ਚੋਂ ਕੱਢ ਦਿੱਤਾ ਪ੍ਰਧਾਨ ਮੰਤਰੀ ਨੇ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਆ ਵਧਾਈ ਕਿਤੇ ਹੋਰ ਸਾਰਥਕ ਹੋ ਜਣੇ ਸੀ ਉਹ ਸਰਦ ਹੋਣੀ ਸੀ ਆਜ਼ਾਦੀ ਦਾ ਭਾਵ ਵੀ ਹਰਥ ਹੁੰਦਾ ਵੀ ਤੁਸੀਂ ਆਪਣੀ ਸਮੱਸਿਆ ਦਾ ਹੱਲ ਕੱਢ ਕੇ ਉਤੋਂ ਨਿਕਲ ਆਉਂਦੇ ਪਰ ਦੁੱਖ ਦੀ ਗੱਲ ਆ ਵੀ ਅੱਜ ਦੇਸ਼ ਦਾ ਨੌਜਵਾਨ ਬੇਰੁਜ਼ਗਾਰੀ ਨਾਲ ਜੂਝ ਰਿਹਾ ਹੈਗਾ ਇਹਦੀ ਸਾਨੂੰ ਸਮੱਸਿਆ ਅੱਜ ਮਜ਼ਦੂਰ ਨੂੰ ਕੰਮ ਨਹੀਂ ਹੈਗਾ ਦੇਸ਼ ਮੰਗਾਈ ਨਾ ਗਰੀਬ ਮੰਗਾਈ ਨਾ ਲੜ ਰਿਹਾ ਤੇ ਕਿਸਾਨ ਜੋ ਪੈਦਾ ਕਰਦਾ ਉਹਨੂੰ ਪੈਦਾਵਾਰ ਦਾ ਮੰਡੀ ਵਿੱਚ ਸਹੀ ਬੁੱਲ ਨਹੀਂ ਮਿਲਦਾ ਹੈਗਾ 35 ਰੁਪਏ ਤੋਂ ਅਸੀਂ ਘਟ ਕਮਾ ਰਹੇ ਹੈਗੇ 72% ਇਹਨਾਂ ਦੇ ਅੰਕੜਿਆਂ ਅਨੁਸਾਰ ਕਿਸਾਨ ਗਰੀਬੀ ਹੇਠਾਂ ਤੋਂ ਥੱਲੇ ਹੈਗਾ ਜਿਹੜਾ ਤਬਕਾ ਜ਼ਿਆਦਾ ਪੀੜਤ ਹੈ ਫਿਰ ਸੜਕਾਂ ਤੇ ਖਲੋਨਾ ਹੁੰਦਾ ਸੜਕਾਂ ਤੇ ਲੜਦਾ ਹੁੰਦਾ ਤੋਂ ਇਸ ਕਰਕੇ ਵੀ ਸਾਡੀ ਆਵਾਜ਼ ਦਾ ਸਨਮਾਨ ਹੋਵੇ ਸ਼ਹੀਦਾਂ ਦੇ ਸੁਪਨਿਆਂ ਦਾ ਸਨਮਾਨ ਹੋਵੇ ਇਸ ਕਰਕੇ ਟ੍ਰੈਕਟਰ ਮਾਰਚ ਕਰਕੇ ਅੱਜ ਦੇਸ਼ ਦੇ ਹਾਕਮਾਂ ਕੋਲੇ ਆਪਣੀ ਆਵਾਜ਼ ਪਹੁੰਚਾ ਰਹੇ ਹਾਂ ਲੰਮੇ ਸਮੇਂ ਤੋਂ ਕਿਸਾਨ ਸੰਘਰਸ਼ ਕਰ ਰਹੇ ਨੇ ਕੀ ਕਾਰਨ ਮੰਨਦੇ ਉਹ ਕੇਂਦਰ ਸਰਕਾਰ ਕਿਉਂ ਕਿਸਾਨਾਂ ਦੀਆਂ ਮੰਗਾਂ ਤੇ ਤਾਲਮਟੋਲ ਕਰਦੀ ਹੈ ਜਾਂ ਹਾਂ ਦੇਖੋ ਗਲੋਬਲ ਲੈਵਲ ਤੇ ਉਹ ਕਾਰਪੋਰੇਟ ਦਾ ਏਜੰਡਾ ਲਾਗੂ ਕਰਨਾ ਚਾਹੁੰਦੇ ਨੇ ਔਰ ਕਾਰਪੋਰੇਟ ਦੇ ਏਜੰਡੇ ਤੇ ਕੰਮ ਕਰ ਰਹੇ ਨੇ ਜਿੱਦਾਂ ਹਿਡਨ ਬਰਗਦੀ ਰਿਪੋਰਟ ਹੁਣ ਉਹ ਕਿਵੇਂ ਨੱਪੀ ਗਈ ਆ ਕਿਵੇਂ ਸੇਬੀ ਦੀ ਚੇਅਰਪਰਸਨ ਉਹਦੇ ਵਿੱਚ ਆ ਰਹੀ ਹੈਗੀ ਆ ਤਾਂ ਇਹ ਕਿਸਾਨਾਂ ਮਜ਼ਦੂਰਾਂ ਦਾ ਏਜੰਡਾ ਹੀ ਨਹੀਂ ਉਹਨਾਂ ਕੋਲ ਹੈਗਾ ਇਸ ਕਰਕੇ ਉਹ ਆਵਾਜ਼ ਦਾ ਸਨਮਾਨ ਨਹੀਂ ਕਰਦੇ ਪਰ ਜੇ ਸਾਡੀ ਆਵਾਜ਼ ਦਾ ਸਨਮਾਨ ਨਾ ਕਰਨਗੇ ਤਾਂ ਹਰਿਆਣਾ ਤੇ ਮਹਾਰਾਸ਼ਟਰ ਆਉਣ ਵਾਲੇ ਗੱਣਾ ਚ ਉਹਨਾਂ ਨੂੰ ਜਵਾਬ ਦਊਗਾ ਉਹਨੇ ਪਹਿਲਾਂ ਵੀ ਦਿੱਤਾ ਹੈਗਾ ਸਾਡੀ ਆਵਾਜ਼ ਦਾ ਸਨਮਾਨ ਕਰਨਾ ਪਾਊਗਾ ਜੇ ਪ੍ਰਧਾਨ ਮੰਤਰੀ ਜੀ ਨਹੀਂ ਸਨਮਾਨ ਕਰ ਰਹੇ ਉਹ ਖਿਆਲ ਰੱਖਣ ਵੀ ਉਹਨਾਂ ਦਾ ਉਹ ਸ਼ਗਰਸੇ ਕਿਹੜੇ ਲੋਕ ਕਰ ਰਹੇ ਹਨ ਉਹ ਦੇਸ਼ ਦਾ ਕਿਸਾਨ ਮਜ਼ਦੂਰ ਕਰ ਰਿਹਾ ਉਹ ਵੀ ਆਪਣੀਆਂ ਮੰਗਾਂ ਮਣਾਉਣ ਤੋਂ ਬਿਨਾਂ ਵਾਪਸ ਜਾਣ ਵਾਲਾ ਨਹੀਂ ਹੈਗਾ ਅੱਜ ਬਾਰਡਰ ਤੇ ਜਿਹੜਾ ਤੁਹਾਡਾ ਟਰੈਕਟਰ ਮਾਈਕ ਕੱਢੇ ਜਾ ਰਿਹਾ ਕੀ ਕਹਿਣਾ ਚਾਹੁੰਦੇ ਮੈਂ ਜੀ ਕਾਬਲ ਸਿੰਘ ਮਹਾਵਾ ਕਿਸਾਨ ਆਗੂ ਜੌਨ ਬੋਲੀ ਸਾਹਿਬ ਜ਼ਿਲ੍ਹਾ ਅੰਮ੍ਰਿਤਸਰ ਅੱਜ 78 ਤਾ 78ਵਾਂ ਆਜ਼ਾਦੀ ਦਿਹਾੜਾ ਪ੍ਰਧਾਨ ਮੰਤਰੀ ਵੱਲੋਂ ਔਰ ਦੂਜੀਆਂ ਵੱਖ-ਵੱਖ ਪਾਰਟੀਆਂ ਵੱਲੋਂ ਕਾਂਗਰਸ ਪਾਰਟੀ, ਅਕਾਲੀ ਦਲ ਪਾਰਟੀ ਹਰ ਇੱਕ ਪਾਰਟੀਆਂ ਵੱਲੋਂ ਵੱਖ-ਵੱਖ ਮੰਗਾਂ ਮਣਾਏ ਜਾ ਰਿਹਾ ਪਰ ਕਿਸਾਨ ਇਹ ਦਿਨ ਅਸੀਂ ਇਹ ਤਾਂ ਕਹਿੰਦੇ ਯਾਦ ਹੋ ਗਏ ਪਰ ਅਸੀਂ ਹਾਲੀ ਤੱਕ ਵੀ ਗੁਲਾਮੀ ਵਿੱਚ ਤੁਰੇ ਫਿਰਦੇ ਆ ਗੁਲਾਮੀ ਸਾਨੂੰ ਇਸ ਤਰ੍ਹਾਂ ਦੀ ਵੀ ਜਿਹੜਾ ਸਾਡੇ ਜੋ ਵੀ ਅੱਜ ਤੱਕ ਕਾਰੋਬਾਰ ਸਾਡੇ ਸਾਰੇ ਠੱਪ ਪਏ ਨੇ ਜਿੱਤਰਾ ਵੱਡੇ ਵੱਡੇ ਸਾਡੇ ਭਾਰਤ ਮਾਲਾ ਰੋਡ ਯੋਜਨਾ ਹੋ ਗਈ ਔਰ ਵੱਡੇ ਵੱਡੇ ਪ੍ਰੋਜੈਕਟ ਜਿਹੜੇ ਆ ਉਧਰ ਪਾਸੇ-ਪਾਸੇ ਲੱਗਦੇ ਜਾ ਰਹੇ ਪੰਜਾਬ ਦੇ ਵਿੱਚ ਜੇ ਕੋਈ ਆ ਰਿਹਾ ਬਰਬਾਦੀ ਦੇ ਰਾਹ ਤੇ ਤੁਰਿਆ ਆਉਂਦਿਆ ਵਾ ਅਸੀਂ ਅਸੀਂ ਤਾਰਕੰਡਾ ਤੋਂ ਪਾਰ ਦੀ ਗੱਲ ਕਰ ਲਈਏ ਤਾਰਕੰਡਾ ਜਦੋਂ ਦੀ ਵੀ 90 ਸਾਲ ਤੋਂ ਲੱਗੀ ਆ ਪਰ ਸਾਡੀ ਬੜੀ ਪਰੇਸ਼ਾਨੀ ਉਹਦੀ ਵਾਧੀ-ਵਾਧ ਜਾਰੀ ਆ ਜਿਤਨਾ ਸਾਡੇ ਗੇਟ ਖੁੱਲਣ ਦਾ ਟਾਈਮ ਉਹ ਕੋਈ ਨਿਸ਼ਚਿਤ ਨਹੀਂ ਆ ਜਿਹੜੇ ਸਾਡੇ ਉਥੋਂ ਦੀ ਕੋਈ ਫਸਲ ਆ ਉਹ ਫਸਲ ਫੂਰ ਜੜੀ ਜਾ ਰਹੀ ਆ ਯਾਨੀ ਕਿ ਅਸੀਂ ਦਿਨ ਬਰ ਦਿਨ ਗੁਲਾਮ ਹੀ ਹੁੰਦੇ ਜਾ ਰਹੇ ਆ ਔਰ ਜੜੀਆਂ ਅੱਜ 78ਵੇਂ ਯਾਦਦੀ ਦਿਹਾੜੇ ਤੇ ਅਸੀਂ ਇਹਨਾਂ ਕਾਨੂੰਨਾਂ ਦੀਆਂ ਕਾਪੀਆਂ ਵੀ ਸਾੜਦੀਆਂ ਨੇ ਅਸੀਂ ਵਾਗੇ ਬਾਰਡਰ ਤੋਂ ਲੈ ਕੇ ਗੋਲਡਨ ਗੇਟ ਅੰਮ੍ਰਿਤਸਰ ਤੱਕ ਟਰੈਕਟਰ ਮਾਰਚ ਕੱਢ ਕੇ ਤੇ ਇੱਕ ਲੋਕਾਂ ਨੂੰ ਸੁਨੇਹਾ ਦੇ ਰਹੇ ਆ ਵੀ ਆਪਾਂ ਹਾਲੇ ਤੱਕ ਵੀ ਗੁਲਾਮ ਦੇ ਗੁਲਾਮ ਹੀ ਬੈਠੇ ਆ। ਹੋਰ ਕਿਸਾਂ ਜਿੱਥੇ ਬੰਦੀਆਂ ਸ਼ਾਮਲ ਹੋ ਰਹੀਆਂ। ਵੇਖੋ ਸਾਰੀਆਂ ਜਿੱਥੇ ਬੰਦੀਆਂ ਸ਼ਾਮਲ ਹੋ ਰਹੀਆਂ ਇਹ ਪੂਰੇ ਭਾਰਤ ਵਿੱਚ ਹੀ ਹੈ। ਜਿਹੜਾ ਅੱਜ ਟਰੈਕਟਰ ਮਾਰਚ ਕੱਢ ਰਿਹਾ ਸਾਰੇ ਪੂਰੇ ਭਾਰਤ ਵਿੱਚ ਹੀ ਹੈ ਜੀ। ਅਸੀਂ ਆਪਣੀ ਜਿੱਥੇ ਬੰਦੀ ਵੱਲੋਂ ਅਟਾਰੀਵਾਗਾ ਬਾਰਡਰ ਤੋਂ 골ਡਨ ਗੇਟ ਅੰਮ੍ਰਿਤਸਰ ਤੱਕ ਟਰੈਕਟਰ ਮਾਰਚ ਕੱਢ ਰਹੇ